ਸਤਿ ਸ਼੍ਰੀ ਅਕਾਲ ਦੋਸਤੋ, Panjab Brief ਦੇ ਵਿੱਚ ਤੁਹਾਡਾ ਸਵਾਗਤ ਹੈ। ਲੈ ਕੇ ਹਾਜ਼ਰ ਹੋਏ ਹਾਂ ਮੌਸਮ ਦੀ ਤਾਜ਼ਾ ਜਾਣਕਾਰੀ। ਜੇਕਰ ਤੁਸੀਂ ਸਾਡੇ ਨਾਲ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਗੱਲ ਕਰਾਂਗੇ 18 ਸਤੰਬਰ ਯਾਨੀ ਕਿ ਅੱਜ ਕਿੱਥੇ ਕਿੱਥੇ ਤੇ ਦਰਮਿਆਨੀ ਬਾਰਿਸ਼ ਹੋਈ ਹੈ। pathankot, gurdaspur, hoshiyarpur, Nawanshahr, Rupnagar ਤੇ mohali ਵਿੱਚ ਛਰਾਟੇਦਾਰ ਬਾਰਿਸ਼ ਹੋਈ ਹੈ। ਇਸ ਤੋਂ ਇਲਾਵਾ ਕਿੱਥੇ ਹਲਕੀ ਬਾਰਿਸ਼ ਹੋਈ ਹੈ? ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ ਵਰਗੇ ਸ਼ਹਿਰਾਂ ਦੇ ਵਿੱਚ 5 mm ਤੱਕ ਬਾਰਿਸ਼ ਹੋਈ ਹੈ। ਜੇਕਰ ਗੱਲ ਕਰੀਏ 19 ਸਤੰਬਰ ਦੇ ਮੌਸਮ ਨੂੰ ਲੈ ਕੇ, 19 ਸਤੰਬਰ ਨੂੰ ਕਿੱਥੇ ਕਿੱਥੇ ਬਾਰਿਸ਼ ਹੋਵੇਗੀ ਅਤੇ ਕਿੱਥੇ ਕਿੱਥੇ ਗਰਜ ਦੇ ਨਾਲ ਛਰਾਟੇ ਪੈ ਸਕਦੇ ਹਨ, ਇਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਪੰਜਾਬ 19 ਸਤੰਬਰ 2025 ਨੂੰ ਸਵੇਰ ਤੇ ਦੁਪਹਿਰ ਦੇ ਮੌਸਮ ਦੇ ਵਿਚਕਾਰ ਕਿਤੇ ਕਿਤੇ ਬਾਰਿਸ਼ ਵੀ ਹੋ ਸਕਦੀ ਹੈ। ਕੁਝ ਜ਼ਿਲ੍ਹਿਆਂ ਵਿੱਚ ਹਲਕੀ ਅਤੇ ਦਰਮਿਆਨੀ ਬਾਰਿਸ਼ ਦੇ ਪੂਰੇ ਚਾਂਸ ਬਣੇ ਹੋਏ ਹਨ। ਖਾਸ ਕਰਕੇ hoshiyarpur, Nawanshahr, Rupnagar, pathankot, gurdaspur, Ludhiana, Chandigarh ਦੇ ਇਲਾਕਿਆਂ ਵਿੱਚ ਵੱਧ ਬਾਰਿਸ਼ ਦੀ ਸੰਭਾਵਨਾ ਹੈ। ਦੱਖਣੀ ਪੰਜਾਬ ਦੀ ਗੱਲ ਕਰੀਏ ਤਾਂ bathinda, ਮਾਨਸਾ, ਫਾਜ਼ਿਲਕਾ ਦੇ ਵਿੱਚ ਬਹੁਤ ਘੱਟ ਚਾਂਸ ਹਨ ਬਾਰਿਸ਼ ਹੋਣ ਦੇ। ਜੇਕਰ ਗੱਲ ਕਰੀਏ ਤਾਂ ਮੌਸਮ ਦੀ ਟੈਂਪਰੇਚਰ ਦੀ, 31 ਡਿਗਰੀ ਸੈਲਸੀਅਸ ਤੋਂ ਲੈ ਕੇ 33 ਡਿਗਰੀ ਸੈਲਸੀਅਸ ਮੌਸਮ ਰਹੇਗਾ ਦਿਨ ਦਾ ਅਤੇ ਰਾਤ ਦੇ ਮੌਸਮ ਰਹੇਗਾ 24 ਡਿਗਰੀ ਤੋਂ 25 ਡਿਗਰੀ ਸੈਲਸੀਅਸ। ਹਵਾਵਾਂ ਵਿੱਚ ਨਮੀ ਦੇਖਣ ਨੂੰ ਮਿਲੇਗੀ, ਵੱਧ ਠੰਡਕ ਵੀ ਮਹਿਸੂਸ ਕੀਤੀ ਜਾ ਸਕਦੀ ਹੈ। ਪੰਜਾਬ ਦੇ ਵਿੱਚ 19 ਸਤੰਬਰ ਨੂੰ ਸਵੇਰ ਦੇ ਟਾਈਮ 24 ਡਿਗਰੀ ਤੋਂ ਲੈ ਕੇ 26 ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹੇਗਾ। ਦੁਪਹਿਰ ਦੇ ਟਾਈਮ 32 ਡਿਗਰੀ ਤੋਂ ਲੈ ਕੇ 34 ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹੇਗਾ। ਸ਼ਾਮ ਅਤੇ ਰਾਤ ਦੀ ਗੱਲ ਕਰੀਏ ਤਾਂ 25 ਡਿਗਰੀ ਦੇ ਨੇੜੇ ਤੇੜੇ ਤਾਪਮਾਨ ਰਹੇਗਾ। ਮੀਂਹ ਦੀ ਸੰਭਾਵਨਾ ਦੀ ਗੱਲ ਕਰੀਏ ਤਾਂ ਉੱਤਰ ਪੰਜਾਬ, pathankot, gurdaspur, ਅੰਮ੍ਰਿਤਸਰ, hoshiyarpur ਦੇ ਵਿੱਚ ਦਰਮਿਆਨੀ ਵਰਖਾ ਹੋ ਸਕਦੀ ਹੈ। ਪੂਰਬ ਪੰਜਾਬ ਦੀ ਗੱਲ ਕਰੀਏ ਤਾਂ ਰੂਪਨਗਰ, mohali ਅਤੇ ਪਟਿਆਲੇ ਵਿੱਚ ਵੀ ਦਰਮਿਆਨੀ ਵਰਖਾ ਹੋ ਸਕਦੀ ਹੈ। ਕੇਂਦਰੀ ਪੰਜਾਬ ਦੀ ਗੱਲ ਕਰੀਏ ਤਾਂ ਲੁਧਿਆਣਾ, ਜਲੰਧਰ, ਮੋਗਾ, ਫਿਰੋਜ਼ਪੁਰ, ਫਰੀਦਕੋਟ ਦੇ ਵਿੱਚ ਹਲਕੀ ਬਾਰਿਸ਼ ਦੇ ਛਿੱਟੇ ਪੈ ਸਕਦੇ ਹਨ। ਦੱਖਣ ਪੰਜਾਬ ਦੀ ਗੱਲ ਕਰੀਏ ਤਾਂ bathinda, ਮਾਨਸਾ, ਮੋਗਾ ਦੇ ਕਈ ਹਲਕਿਆਂ ਦੇ ਵਿੱਚ ਬਹੁਤ ਘੱਟ ਬਾਰਿਸ਼ ਦੇ ਚਾਂਸ ਹਨ। ਹਵਾ ਹੌਲੀ ਤੇ ਦਰਮਿਆਨੀ ਚੱਲੇਗੀ, ਜੋ ਕਿ 8 ਤੋਂ 14 ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਚੱਲ ਸਕਦੀ ਹੈ। ਜੇਕਰ ਅਸਮਾਨੀ ਬਿਜਲੀ ਦੀ ਗੱਲ ਕਰੀਏ ਤਾਂ ਕਈ ਇਲਾਕਿਆਂ ਦੇ ਵਿੱਚ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਹਨ। ਸਵੇਰ ਦੇ ਟਾਈਮ 6 ਵਜੇ ਤੋਂ 10 ਵਜੇ ਤੱਕ ਉੱਤਰ ਭਾਰਤ ਵਿੱਚ ਵਰਖਾ ਹੋ ਸਕਦੀ ਹੈ। ਸਵੇਰੇ 6 ਵਜੇ ਤੋਂ 10 ਵਜੇ ਦੇ ਵਿੱਚ ਉੱਤਰ ਪੰਜਾਬ ਵਿੱਚ ਵਰਖਾ ਹੋ ਸਕਦੀ ਹੈ। ਦੁਪਹਿਰ ਦੇ 11 ਵਜੇ ਤੋਂ 3 ਵਜੇ ਤੱਕ ਪੂਰਬੀ ਪੰਜਾਬ ਦੇ ਵਿੱਚ ਵਰਖਾ ਹੋ ਸਕਦੀ ਹੈ। ਸ਼ਾਮ ਦੇ 4 ਵਜੇ ਤੋਂ 8 ਵਜੇ ਤੱਕ ਕੇਂਦਰ ਪੰਜਾਬ ਦੇ ਵਿੱਚ ਵਰਖਾ ਹੋ ਸਕਦੀ ਹੈ। ਰਾਤ 9 ਵਜੇ ਤੋਂ ਅੱਧੀ ਰਾਤ ਤੱਕ ਪੂਰਬੀ ਇਲਾਕਿਆਂ ਦੇ ਵਿੱਚ ਕਈ ਜਗ੍ਹਾ ਤੇ ਹਲਕੀ ਬੂੰਦਾਬਾਰੀ ਹੋ ਸਕਦੀ ਹੈ। ਜੇਕਰ ਦਰਮਿਆਨੀ ਵਰਖਾ ਦੀ ਗੱਲ ਕਰੀਏ ਤਾਂ 15 mm ਤੋਂ ਲੈ ਕੇ 35 mm ਤੱਕ ਵਰਖਾ ਹੋ ਸਕਦੀ ਹੈ ਤੇ ਬਹੁਤ ਹੀ ਘੱਟ ਵਰਖਾ ਦੇ ਇਲਾਕਿਆਂ ਦੇ ਵਿੱਚ 0 ਤੋਂ ਲੈ ਕੇ 5 mm ਤੱਕ ਵਰਖਾ ਹੋ ਸਕਦੀ ਹੈ। ਜੇਕਰ ਠੰਡ ਦੀ ਗੱਲ ਕਰੀਏ ਤਾਂ ਸਤੰਬਰ ਮਹੀਨੇ ਕੋਈ ਵੀ ਠੰਡ ਵਾਲਾ ਮੌਸਮ ਨਹੀਂ ਹੋਵੇਗਾ, ਹਲਕੀ ਹਲਕੀ ਠੰਡ ਮਹਿਸੂਸ ਹੋਵੇਗੀ, ਉਹ ਵੀ ਰਾਤ ਦੇ ਟਾਈਮ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।